हां जी सत श्री अकाल जी एक ਜਿੱਦਾਂ ਸਾਰੇ ਨੂੰ ਪਤਾ ਹੈ ਸਾਡੇ 10 ਤਾਰੀਖ ਦੀ ਰਾਤ ਨੂੰ ਇੱਕ ਵਪਾਰੀ ਦੇ ਆਫਿਸ ਦੇ ਉੱਤੇ ਜਿਹੜਾ ਕਿ ਜਿਹੜਾ ਕਿ ਪ੍ਰੀਤਨਗਰ ਦੇ ਵਿੱਚ ਸੀਗਾ ਕੁਝ ਅਣਪਛਾਤੇ ਵਿਅਕਤੀ ਆਏ ਤੇ ਉਹਨਾਂ ਨੇ ਜਿਹੜਾ ਉਹਦਾ ਗਲਾਸ ਦਾ ਗੇਟ ਸੀਗਾ ਉੱਤੇ ਗੋਲੀ ਚਲਾਈ ਤੇ ਫਿਰ ਉੱਥੋਂ ਉਹਦੇ ਵਪਾਰੀ ਦੇ ਕਹਿਣ ਮੁਤਾਬਕ ਕਰੀਬ 15 ਲੱਖ ਰੁਪਏ ਕੈਸ਼ ਜਿਹੜਾ ਹੈਗਾ ਉਹ ਹੋ ਕਰਕੇ ਲੈ ਗਏ ਸੀ ਉਸ ਤੋਂ ਬਾਅਦ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਵੱਲੋਂ ਵਕ ਵਕ ਟੀਮਾਂ ਜਿਨ੍ਹਾਂ ਨੂੰ ਐਸਪੀ ਡੀ ਸਾਹਿਬ ਲੀਡ ਕਰ ਰਹੇ ਸੀਗੇ ਉਹ ਟੀਮਾਂ ਬਣਾਈ ਗਈ ਤੇ ਇਸ ਕੇਸ ਤੇ ਕੰਮ ਕਰਨਾ ਸ਼ੁਰੂ ਕੀਤਾ ਤੇ ਮੇਜਰ ਬ੍ਰੇਕਥਰੂ ਆਇਆ ਜਦੋਂ 16 ਤਾਰੀਖ ਦੀ ਰਾਤ ਨੂੰ ਦੋ ਦੋਸ਼ੀ ਸਾਨੂੰ ਇਤਲਾ ਮਿਲੀ ਇਸ ਕੇਸ ਦੇ ਜਿਹੜੇ ਕੀ ਸੀਗੇ ਜਨਾਬਾ ਕੀ ਨਾਮ ਬਸੰਤ ਸਿੰਘ ਬਸੰਤ ਸਿੰਘ ਤੇ ਜੈਦੀਪ ਸਿੰਘ ਸੀਗਾ ਉਹ ਜਿਹੜਾ ਫੋਕਲ ਪੁਆਇੰਟ ਦਾ ਰੂ ਰੋਡ ਜਾਂਦਾ ਹੈ ਮੰਡੀ ਕੋਪਨਗੜ ਚ ਉੱਥੇ ਇਹ ਦੋ ਦੋਸ਼ੀ ਇੱਕ ਵਿਦਾਉਟ ਨੰਬਰ ਹੀ ਕਾਲੇ ਰੰਗ ਦੀ ਸਪੈਂਡਰ ਮੋਟਰਸਾਈਕਲ ਤੇ ਸਵਾਰ ਕਿਤੇ ਜਾ ਰਹੇ ਸੀਗੇ ਤੇ ਸਾਡੀ ਟੀਮ ਇਹਨਾਂ ਨੂੰ ਭਾਲ ਕਰਨ ਚ ਸਾਡੇ ਐਸ ਐਚ ਓ ਗੋਬਿੰਦਗੜ ਅਰਸ਼ਦੀਪ ਤੇ ਸੀਆਈ ਇਨਚਾਰਜ ਅਮਰਬੀਰ ਇਹਨਾਂ ਨੂੰ ਇਹਨਾਂ ਦੀ ਭਾਲ ਦੇ ਲਈ ਨਿਕਲੇ ਤੇ ਉੱਤੇ ਤੇ ਉੱਥੇ ਜਿਹੜਾ ਹੈਗਾ ਇਹਨਾਂ ਨੂੰ ਦੇਖ ਕੇ ਜਿਹੜੇ ਦੋ ਦੋਸ਼ੀ ਸੀਗੇ ਭੱਜਣ ਲੱਗੇ ਇਹਨਾਂ ਦੀ ਮੋਟਰਸਾਈਕਲ ਇੱਕ ਮਿੱਟੀ ਦੇ ਢੇਰ ਕੋਲੇ ਡਿੱਗ ਪਈ ਤੇ ਉੱਤੇ ਜਿਹੜਾ ਹੈਗਾ ਇਹਨਾਂ ਨੇ ਸਾਡੀ ਟੀਮ ਉੱਤੇ ਫਾਇਰਿੰਗ ਕੀਤੀ ਜਵਾਬੀ ਫਾਇਰ ਦੇ ਵਿੱਚ ਇਹਨਾਂ ਨੂੰ ਵੀ ਗੋਲੀਆਂ ਲੱਗੀਆਂ ਇਹਨਾਂ ਨੂੰ ਇਮੀਡੀਏਟਲੀ ਮੈਡੀਕਲ ਟਰੀਟਮੈਂਟ ਜਿਹੜਾ ਕੀ ਸੀ ਉਹ ਮੋਈਆ ਕਰਾਇਆ ਗਿਆ ਇਨਾ ਤੋਂ ਫਿਰ ਅੱਗੇ ਜਿਹੜੇ ਫਰਦਰ ਕੇਸ ਦੀ ਸਾਨੂੰ ਲੀਡਸ ਮਿਲੀਆਂ ਤੇ ਇੱਕ ਤਾਂ ਇਨਾ ਤੋਂ ਜਿਹੜੀ ਦੋ ਮੋਟਰਸਾਈਕਲ ਸੀਗੀ ਦੋ ਜਿਹੜੇ ਵੈਪਨ ਸੀਗੇ ਉਹ ਬਰਾਮਦ ਕੀਤੇ ਗਏ ਤੇ ਜਿਹੜੀ ਮੋਟਰਸਾਈਕਲ ਸੀਗੀ ਜਿਹੜੀ ਇਹਨਾਂ ਨੇ ਜਿਹਦੀ ਵਰਤੋਂ ਕਰਕੇ ਸਾਡੀ ਪਾਰਟੀ ਤੇ ਫਾਇਰ ਕੀਤਾ ਸੀਗਾ ਉਹ ਵੀ ਕਬਜ਼ਾ ਪੁਲਿਸ ਲੈਤੀ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਮਨਪ੍ਰੀਤ ਸਿੰਘ ਗੁਰਪ੍ਰੀਤ ਸਿੰਘ 우ਮਾ ਸ਼ੰਕਰ ਅਜੈ ਜਸਪਾਲ ਇਹਨਾਂ ਤੇ ਇਸ ਤੋਂ ਇਲਾਵਾ ਦੋ ਹੋਰ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਨਾਮਿਨੇਟ ਕੀਤਾ ਗਿਆ ਹੁਣ ਤੱਕ ਇਸ ਕੇਸ ਦੇ ਵਿੱਚ 7 ਦੋਸ਼ੀਆਂ ਦੀ ਗ੍ਰਫਤਾਰੀ ਕੀਤੀ ਜਾ ਚੁੱਕੀ ਹੈ ਤੇ ਮੈਂ ਦੱਸਣਾ ਚਾਹਾਂਗਾ ਕਿ ਇੱਕ ਹੋਰ ਦੋਸ਼ੀ ਜਿਹੜਾ ਕਿ ਸੀਗਾ ਇਹਦੇ ਵਿੱਚ ਜਿਹਦਾ ਕਿ ਨਾਂ ਗੁਰਪ੍ਰੀਤ ਸੀਗਾ ਉਹ ਵੀ ਜਦੋਂ ਸਾਡੀ ਟੀਮ ਨੂੰ ਫੜਨ ਗਈ ਤੇ ਉਹਦੇ ਉਹਦੇ ਵੀ ਜਿਹੜੀ ਹੈਗੀ ਲੱਤਾਂ ਤੇ ਸੱਟ ਲੱਗੀ ਹੋਈ ਸੀ ਤੇ ਸਾਡੀ ਟੀਮ ਨੇ ਫੌਰੀ ਤੌਰ ਤੇ ਉਹਦਾ ਜਿਹੜਾ ਮੈਡੀਕਲ ਟ੍ਰੀਟਮੈਂਟ ਕਰਾਇਆ ਤੇ ਅੱਗੇ ਫਰਦਰ ਜਿਹੜੀ ਕਾਨੂੰਨੀ ਕਾਰਵਾਈ ਸੀ ਉਹ ਅਮਲ ਚ ਲਿਆਂਦੀ ਗਈ ਤੇ ਟੋਟਲ 7 ਦੋਸ਼ੀ ਗ੍ਰਫਤਾਰ ਕੀਤੇ ਜਾ ਕਿਤੇ ਜਾ ਚੁੱਕੇ ਆ ਦੋ ਦੋਸ਼ੀ ਜਿਹੜੇ ਹੈਗੇ ਆ ਉਹ ਹਲੇ ਇਸ ਕੇਸ ਚ ਹਲੇ ਉਹਨਾਂ ਦੀ ਗ੍ਰਫਤਾਰੀ ਬਾਕੀ ਹੈ ਉਹ ਫਰਾਰ ਹਨ ਉਨਾਤੇ ਸਾਡੀ ਜਿਹੜੀ ਟੀਮ ਹੈ ਉਹ ਲਗਾਤਾਰ ਰੇਡਾ ਕਰ ਰਹੀ ਹੈ ਹੁਣ ਤੱਕ ਇਸ ਕੇਸ ਦੇ ਵਿੱਚ ਤਿੰਨ ਜਿਹੜੀ ਹੈਗੀ ਆ ਬੱਤੀ ਬੋਰਡ ਦੀ ਦੇਸੀ ਜਿਹੜੇ ਕੱਟੇ ਨੇ ਪਿਸਤਲ ਉਹ ਬਰਾਮਦ ਕੀਤੀ ਜਾ ਚੁੱਕੇ ਨੇ ਸਾਡੀ ਟੀਮ ਸਾਰਾ ਜਿਹੜਾ ਚੈੱਕ ਕਰ ਰਹੀ ਹੈ ਕਿ ਇਹ ਵੈਪਨ ਲਾਉ ਕਿੱਥੋਂ ਆਏ ਹੁਣ ਤੱਕ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਸ ਕੇਸ ਦੇ ਜਿਹੜਾ ਮਾਸਟਰਮਾਈਂਡ ਸੀ ਉਹ ਸੀਗਾ ਜਿਨ੍ਹਾਂ ਨੇ ਜਿਹੜੇ ਇਨਫੋਰਮੇਸ਼ਨ ਪ੍ਰੋਵਾਈਡਸ ਕੀਤੀ ਸੀ ਉਹ ਸੀ 우ਮਾ ਸ਼ੰਕਰ ਤੇ ਅਜੈ ਅਜੈ ਜਿਹੜਾ ਸੀਗਾ ਉਹ ਫਰੋਸਪੁਰ ਦਾ ਰਹਿਣ ਵਾਲਾ ਹੈ ਉਮਾ ਸ਼ੰਕਰ ਜਿਹੜਾ ਸੀ ਉਹ ਜਿਹੜਾ ਬਸਤੀ ਗੋਬਿੰਦਗੜ੍ਹ ਮੋਗੇ ਦਾ ਰਹਿਣ ਵਾਲਾ ਇਹਨਾਂ ਨੇ ਇਹ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਤੇ ਸਾਰੀ ਇਨਫੋਰਮੇਸ਼ਨ ਅੱਗੇ ਬਸੰਤ ਨੂੰ ਦਿੱਤੀ ਬਸੰਤ ਨੇ ਆ ਸਾਰਾ ਪਲਾਨ ਕੀਤਾ ਜਿਹੜਾ ਮੇਨ ਮਾਸਟਰਮਾਈਂਡ ਸੀ ਉਹ ਬਸੰਤੀ ਸੀ ਜਿੰਨੇ ਅੱਗੇ ਗੈਂਗਸਟਰ ਹੈਗਾ ਮਨੀ ਪਿੰਡਰ ਉਹਦੇ ਨਾਲ ਜਿਹੜੀ ਹੈਗੀ ਆ ਇਹ ਉਸ ਤੋਂ ਹਥਿਆਰ ਤੇ ਗੱਡੀ ਦਾ ਬੰਦੋਬਸ ਕਰਵਾਇਆ ਤੇ ਅੱਗੇ ਸਾਰੀ ਜਿਹੜੀ ਇਸ ਵਾਰ ਦਾ ਤੋਂ ਅੰਜਾਮ ਦਿੱਤਾ ਇਸ ਇਨਸੀਡੈਂਟ ਦੇ ਵਿੱਚ ਜਿਹੜੀ ਗੱਡੀ ਸੀਗੀ ਸਵਿਫਟ ਕਾਰ ਉਹ ਹੁਣ ਜਿਹੜੀ ਹੈ ਬਰਾਮਦ ਕੀਤੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਜਿਹੜੀ ਅਸਲ ਪੈਸੇ ਬਰਾਮਦ ਹੋਏ ਸੀ ਕਿ ਜਦੋਂ ਅਸੀਂ ਮੁਲਈ ਨੂੰ ਦੁਬਾਰਾ ਪੁੱਛਿਆ ਤੇ ਉਸਨੇ ਸਾਰਾ ਆਪਣਾ ਚੈੱਕ ਕਰਕੇ ਦੱਸਿਆ ਹੀ ਕਰੀਬ 11 11 ਲੱਖ ਐਕਚੁਅਲ ਚ ਜਿਹੜੀ ਹੈਗੀ ਉਹ ਕੋਈ ਉਸ ਤੋਂ ਸਾਡੀ ਟੀਮ ਨੇ 8 ਲੱਖ ਰੁਪਏ ਉਨਤਕ ਇਸ ਕੇਸ ਚ ਬਰਾਮਦ ਕੀਤਾ ਜਿਹੜੇ ਹੈਗੇ ਆ ਕਰ ਚੁੱਕੇ ਆ ਸਾਡੀ ਟੀਮ ਵੱਲੋਂ ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ ਤੇ ਬਾਕੀ ਦੋ ਦੋਸ਼ੀ ਹੈਗੇ ਆ ਉਹਨਾਂ ਦੀ ਵੀ ਪਾਲ ਜਾਰੀ ਹੈ ਉਹ ਫਿਰ ਜਦੋਂ ਅੱਗੇ ਕੇਸ ਦੀ ਇਨਵੈਸਟੀਗੇਸ਼ਨ ਹੋਗੀ ਵੱਖਰੇ ਤੌਰ ਤੇ ਤੁਹਾਡੇ ਥਰੂ ਅਸੀਂ ਲੋਕਾਂ ਨਾਲ ਉਹਨਾਂ ਨੂੰ ਸਾਂਝਾ ਕਰਾਂਗੇ ਪਹਿਲਾਂ ਸਾਡੇ 15 ਲੱਖ ਦੀ ਲੁੱਟ ਗਈ ਜਾਰੀ ਸੀ ਜਦੋਂ ਜੀ ਅਨਾਲ ਕਰ ਲੋ ਜੀ ਤੇ ਉਹਨਾਂ ਸਾਡੇ 11 ਲੱਖ ਦੀ ਹਾਂ ਜੀ ਹੋਰ ਜਦੋਂ ਦੁਬਾਰਾ ਸੀ ਮਾਲਕ ਨੂੰ ਪੁੱਛਿਆ ਉਹਨੇ ਸਾਰਾ ਦੇਖਿਆ ਦੁਬਾਰਾ ਚੈੱਕ ਕੀਤਾ ਜਦੋਂ ਉਹਨੇ ਆਪਣੇ ਵੱਲੋਂ ਦੁਬਾਰਾ ਸਾਰਾ ਵੈਰੀਫਾਈ ਕੀਤਾ ਤਾਂ ਉਹਦੇ ਕਰੀਬ 11.5 ਲੱਖ ਦੀ ਕਰੀਪੀ ਜਿਹੜੀ ਹੈਗੀ ਐਕਚੁਅਲ ਖੋਈ ਸੀ ਜਿਸ ਤੋਂ 8 ਲੱਖ ਦੇ ਕਰੀਬ ਜਿਹੜਾ ਹੈਗਾ ਉਹ ਕੈਸ਼ ਬਰਾਮਦ ਕੀਤਾ ਜਾ ਚੁੱਕਾ ਹੈ ਪਹਿਲਾਂ ਵੀ ਕੋਈ ਮਾਮਲਾ ਦਰਜ ਨਹੀਂ ਹ ਜੀ ਹਲੇ ਇਹ ਮਾਤੇ ਪਹਿਲਾ ਇਦਾਂ ਦਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਜਿੱਦਾਂ ਕੋਈ ਨਵਾਂ ਨਵਾਂ ਜਿਹੜਾ ਹੈਗਾ ਬੰਦਾ ਉੱਠ ਰਿਆ ਸੀਗਾ ਕਿ ਜੀ ਅਸੀਂ ਰਾਤੋਂ ਰਾਤ ਜੇ ਰਾਤੋਂ ਰਾਤ ਕੋਈ ਨਾ ਕੋਈ ਸਕੀਮ ਲਾਈਏ ਤੇ ਰਾਤੋਂ ਰਾਤ ਅਸੀਂ ਅਮੀਰ ਬਨ ਜਾਈਏ ਉਸੇ ਲਾਲਚ ਦੇ ਵਿੱਚ ਕਿਉਂਕਿ ਇਹ ਸਾਰੇ ਜਿਹੜੇ ਬੰਦੇ ਹੈਗੇ ਨੌਜਵਾਨ ਹੀ ਹਨ ਤੇ ਇਹ ਮਿਸਗਾਈ ਜਿਹੜਾ ਆਪਾਂ ਕਹਿ ਦਈਏ ਜਾਂ ਅਨ EMPLOID ਕਹਿ ਦਈਏ ਤੇ ਉਸ ਚੱਕਰ 'ਚ ਇਹਨਾਂ ਨੇ ਰਾਤੋਂ-ਰਾਤ ਅਮੀਰ ਅਮੀਰ ਬਰੰਦੇ ਚੱਕਰ ਦੇ ਵਿੱਚ ਸਾਰੀ ਜਿਹੜੇ ਹੈਗੇ ਵਾਰਦਾਤ ਨੂੰ ਅਨਜਾਮ ਦਿੱਤਾ ਤੇ ਇਹ ਨਵੇਂ-ਨਵੇਂ ਉੱਠੇ ਸੀਗੇ ਤੇ ਬਟ ਇਹ ਸਾਰੀ ਇਹਨਾਂ ਦੀ ਸਕੀਮ ਫਾਈਨਲੀ ਫੇਲ ਹੋ ਗਈ ਤੇ ਸਾਡੀ ਟੀਮ ਵੱਲੋਂ ਇੱਕ ਮੇਜਰ ਸਕਸੈਸਫੁਲੀ ਤੇ ਆਲਮੋਸਟ ਸਾਰੇ ਦੋਸ਼ੀ ਜਿਹੜੇ ਹੈਗੇ ਉਹ ਕ गिरफ्तार ਕੀਤੇ ਜਾ ਚੁੱਕੇ ਜਿਹੜੇ ਮੇਨ ਮਾਸਟਰਮਾਈਂਡ ਨੇ ਦੋ ਜਿਹੜੇ ਰਹਿੰਦੇ ਉਹਨਾਂ ਨੂੰ ਵੀ ਸਾਡੀ ਟੀਮ ਜਲਦੀ ਗ੍ਰਿਫਤਾਰ ਕਰ ਲੇ ਦੇਖੋ ਟੋਟਲ 7 ਬੰਦੇ ਨੇ ਜਿਹੜੇ ਗ੍ਰਿਫਤਾਰ ਕੀਤੇ ਕਿਤੇ ਕਿਤੇ ਨੇ ਪੰਜ ਦੇਖੋ ਟੋਟਲ 7 ਬੰਦੇ ਨੇ ਜਿਹੜੇ ਗ੍ਰਿਫਤਾਰ ਕੀਤੇ ਕਿਤੇ ਕਿਤੇ ਜਾ ਚੁੱਕੇ ਇਹਦੇ ਚੋਂ ਜ ਜਦੋਂ ਕਿ ਮੈਂ ਪਹਿਲੇ ਕਿਹਾ ਸਭ ਤੋਂ ਪਹਿਲੇ ਜਦੋਂ ਜਿਹੜੇ 17 ਤਾਰੀਕ ਨੂੰ ਦੋ ਦੋਸ਼ੀ ਫੜੇ ਜਨਾਵਾ ਕੀ ਨਾਮ ਬਸੰਤ ਤੇ ਜਦੀਪ ਸੀ ਉਹ ਵੀ ਮੁੱਗੇ ਦੇ ਸੀ ਉਸ ਤੋਂ ਬਾਅਦ 18 ਅਗਲੇ ਦਿਨ ਅਸੀਂ ਮਨਪ੍ਰੀਤ ਤੇ ਗੁਰਪ੍ਰੀਤ ਨੂੰ ਫੜਿਆ ਉਹ ਵੀ ਮੁੱਗੇ ਦੇ ਸਨ ਉਸ ਤੋਂ ਬਾਅਦ 우ਮਾ ਸ਼ੰਕਰ ਜਸਪਾਲ ਆ ਵੀ ਮੁੱਗੇ ਸੇ ਮੁੱਗੇ ਦੇ ਸਨ ਇੱਕ ਬੰਦਾ ਅਜੇ ਸੀਗਾ ਉਹ ਜਿਹੜਾ ਸੀਗਾ ਫਰੋਸਪੁਰ ਸਾਈਡ ਦਾ ਸੀ ਤੇ ਜ਼ਿਆਦਾਤਰ ਬੰਦੇ ਜਿਹੜੇ ਹੈਗੇ 90% ਬੰਦੇ ਮੁੱਗੇ ਦੇ ਸਨ ਜਿਹੜੇ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਇਸ ਤਰੀਕੇ ਦੇ ਵਿਅਕਤੀਆਂ ਕੋਲ ਜਿਹੜੇ ਕਾਰੋਬਾਰੀਆਂ ਕੋਲ ਕੈਸ਼ ਰਹਿੰਦਾ ਹੈ ਵੱਡੀ ਮਾਤਰਾ ਦੇ ਵਿੱਚ ਤੇ ਜਿਸ ਕਰਕੇ ਇਹਨਾਂ ਨੇ ਸਾਰੀ ਸਕੀਮ ਬਣਾਈ ਤੇ ਸਾਰੀ ਮਾਰਦੂਕ ਨੂੰ ਇੰਝ ਆਮ ਦਿੱਤਾ ਕਿੰਨੇ ਕੁ ਦਿਨ ਤੋਂ ਰੱਖੀ ਚਾਲ ਕਰ ਰਹੇ ਇਹ ਕਰੀਬ ਪਿਛਲੇ 5-7 ਦਿਨਾਂ ਤੋਂ ਜਿਹੜੀ ਹੈਗੀ ਆ ਇਹ ਰੱਖੀ ਕਰ ਰਹੇ ਸੀ ਕਿ ਤੇ ਪਿਛਲੇ 1-1.5 ਮਹੀਨਾ ਤੋਂ ਸਾਰੀ ਇਹ ਸਕੀਮ ਵੀ ਬਣਾ ਰਹੇ ਸੀ ਤੇ ਲਗਾਤਾਰ ਇਨ ਟੱਚ ਸੀਗੇ ਆਪਣੇ ਇਨਫੋਰਮਰਸ ਦੇ ਨਾਲ ਤੇ ਕਿਉਂਕਿ ਉਹਦੇ ਚ ਇਹਨਾਂ ਨੇ ਆਪਣਾ ਵੈਪਨ ਦਾ ਵੀ ਇੰਤਜ਼ਾਮ ਕਰਨਾ ਸੀ ਗੱਡੀ ਦਾ ਵੀ ਇੰਤਜ਼ਾਮ ਕਰਨਾ ਸੀ ਕਿਉਂਕਿ ਮੈਂ ਇਹ ਵੀ ਦੱਸਣਾ ਚਾਹੁੰਦਾ ਜਿਹੜੀ ਇਹਨਾਂ ਨੇ ਗੱਡੀ ਗੱਡੀ ਜਿਹੜੀ ਹੈਗੀ ਇਹਨਾਂ ਦੀ ਵਰਤੋਂ ਕੀਤੀ ਉਹਦੇ ਚ ਇਹਨਾਂ ਨੇ ਇੱਕ ਜਾਲੀ ਨੰਬਰ ਪਲੇਟ ਲਾਈ ਸੀ ਤੇ ਬੜੀ ਇੱਕ ਤਰਕੀਬ ਦੇ ਨਾਲ ਤੇ ਸਾਜ਼ਿਸ਼ ਨਾਲ ਸਾਰੀ ਇਹਨਾਂ ਨੇ ਪਲੈਨਿੰਗ ਕੀਤੀ ਸੀ ਤਾਂ ਕਿ ਇਹ ਫੜੇ ਨਾ ਜਾ ਸਕਣ ਬਟ ਇਹਨਾਂ ਦੀ ਮਾੜੀ ਕਿਸਮਤ ਸੀ ਕਿ ਤੇ ਸਾਡੀ ਟੀਮ ਨੇ ਬਹੁਤ ਹੀ ਚੰਗਾ ਕੰਮ ਕੀਤਾ ਇਹ ਫਿਰ ਨਾਲ ਦੇ ਲੋਕਾਂ ਨੂੰ ਸਾਰਿਆਂ ਨੂੰ ਫੜ ਲਏ